ਪਾਸਟਰ Bajinder Singh, ਜਿਸ ਤੋਂ ਬਾਅਦ ਹੁਣ ਅਦਾਲਤ ਨੇ ਉਹਨਾਂ ਦੇ ਖਿਲਾਫ ਜੋ ਗੈਰ ਜ਼ਮਾਨਤੀ warrant ਜਾਰੀ ਕੀਤਾ ਸੀ, ਉਸ ਨੂੰ ਰੱਦ ਕਰ ਦਿੱਤਾ ਹੈ। ਇੱਕ ਲੜਕੀ ਦੇ ਵੱਲੋਂ ਜਬਰ ਜਨਾਹ ਦੇ ਆਰੋਪ ਲਗਾਏ ਗਏ ਨੇ ਪਾਸਟਰ ਦੇ ਉੱਤੇ, ਤਾਂ ਇਸੇ ਦੇ ਚਲਦੇ ਐਫ ਆਈ ਆਰ ਦਰਜ ਕੀਤੀ ਗਈ ਅਤੇ ਪਿਛਲੀ ਸੁਣਵਾਈ ਦੇ ਵਿੱਚ ਗੈਰ ਹਾਜ਼ਰ ਰਹੇ ਸਨ ਪਾਸਟਰ Bajinder Singh, ਜਿਸ ਤੋਂ ਬਾਅਦ ਮੋਹਾਲੀ ਅਦਾਲਤ ਦੇ ਵੱਲੋਂ ਗੈਰ ਜ਼ਮਾਨਤੀ warrant ਉਹਨਾਂ ਦੇ ਖਿਲਾਫ ਜਾਰੀ ਕਰ ਦਿੱਤੇ ਗਏ ਤੇ ਅੱਜ ਉਹ ਕੋਰਟ ਦੇ ਵਿੱਚ ਪੇਸ਼ ਹੋ ਗਏ ਨੇ। ਤਾਂ ਹੁਣ ਜਿਹੜੇ ਗੈਰ ਜ਼ਮਾਨਤੀ warrant ਜਾਰੀ ਕੀਤੇ ਗਏ ਸਨ, ਉਹਨਾਂ ਨੂੰ ਹੁਣ ਕੋਰਟ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਹੈ।
दोस्तों, आप सभी ने ये वीडियो क्लिप काफ़ी बार देखी होगी कि prophetbajinder singh के खिलाफ हाई कोर्ट की तरफ से non available warrant निकले हैं, जिसको लेकर अभी अभी न्यूज सामने आई है कि prophetbajinder singh के खिलाफ जो non available warrant निकले थे वे अभी रद्द कर दिए गए हैं। मैं आप सबको बताना चाहता कि अठारह मार्च को prophetbajinder singh की सुनवाई थी, जिसको लेकर अभी अभी न्यूज सामने आई है कि अभी वे जो पहले non available warrant निकले थे वे अभी रद्द कर दिए गए हैं। आगे हम उस वीडियो क्लिप को पूरा देखेंगे। आइए हम उस वीडियो क्लिप को पूरा देखते हैं।
ਪਾਸਟਰ Bajinder Singh, ਜਿਸ ਤੋਂ ਬਾਅਦ ਹੁਣ ਅਦਾਲਤ ਨੇ ਉਹਨਾਂ ਦੇ ਖਿਲਾਫ ਜੋ ਗੈਰ ਜ਼ਮਾਨਤੀ warrant ਜਾਰੀ ਕੀਤਾ ਸੀ, ਉਸ ਨੂੰ ਰੱਦ ਕਰ ਦਿੱਤਾ ਹੈ। ਇੱਕ ਲੜਕੀ ਦੇ ਵੱਲੋਂ ਜਬਰ ਜਨਾਹ ਦੇ ਆਰੋਪ ਲਗਾਏ ਗਏ ਨੇ ਪਾਸਟਰ ਦੇ ਉੱਤੇ, ਤਾਂ ਇਸੇ ਦੇ ਚਲਦੇ ਐਫ ਆਈ ਆਰ ਦਰਜ ਕੀਤੀ ਗਈ ਅਤੇ ਪਿਛਲੀ ਸੁਣਵਾਈ ਦੇ ਵਿੱਚ ਗੈਰ ਹਾਜ਼ਰ ਰਹੇ ਸਨ ਪਾਸਟਰ Bajinder Singh, ਜਿਸ ਤੋਂ ਬਾਅਦ ਮੋਹਾਲੀ ਅਦਾਲਤ ਦੇ ਵੱਲੋਂ ਗੈਰ ਜ਼ਮਾਨਤੀ warrant ਉਹਨਾਂ ਦੇ ਖਿਲਾਫ ਜਾਰੀ ਕਰ ਦਿੱਤੇ ਗਏ ਤੇ ਅੱਜ ਉਹ ਕੋਰਟ ਦੇ ਵਿੱਚ ਪੇਸ਼ ਹੋ ਗਏ ਨੇ। ਤਾਂ ਹੁਣ ਜਿਹੜੇ ਗੈਰ ਜ਼ਮਾਨਤੀ warrant ਜਾਰੀ ਕੀਤੇ ਗਏ ਸਨ, ਉਹਨਾਂ ਨੂੰ ਹੁਣ ਕੋਰਟ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਹੈ। ਤਾਂ ਅਠਾਰਾਂ ਮਾਰਚ ਨੂੰ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਹੁਣ ਗੈਰ ਜ਼ਮਾਨਤੀ warrant ਰੱਦ ਕਰ ਦਿੱਤੇ ਗਏ ਨੇ। ਲੜਕੀ ਦੇ ਵੱਲੋਂ ਜਬਰ ਜਨਾਹ ਕਰਨ ਦਾ ਜੋ ਮਾਮਲਾ ਦਰਜ ਕਰਵਾਇਆ ਗਿਆ ਸੀ ਪਾਸਟਰ Bajinder Singh ਦੇ ਖਿਲਾਫ, ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਪਾਸਟਰ ਦੇ ਵਕੀਲ ਦੇ ਵੱਲੋਂ ਕੋਰਟ ਦੇ ਵਿੱਚ ਆਖਿਆ ਗਿਆ ਹੈ ਕਿ ਤਿੰਨ ਮਾਰਚ ਨੂੰ ਜੋ ਸੁਣਵਾਈ ਹੋਈ ਸੀ, ਉਸ ਦੇ ਵਿੱਚ ਪਾਸਟਰ Bajinder Singh ਹਸਪਤਾਲ ਦੇ ਵਿੱਚ ਦਾਖਲ ਹੋਣ ਕਾਰਨ ਮੁਕੱਦਮੇ ਦੀ ਪੇਸ਼ੀ ਤੋਂ ਗੈਰ ਹਾਜ਼ਰ ਰਹੇ, ਜਿਸ ਤੋਂ ਬਾਅਦ ਅਦਾਲਤ ਨੇ ਉਕਤ ਪਾਸਟਰ ਦੇ ਖਿਲਾਫ ਗੈਰ ਜ਼ਮਾਨਤੀ ਜ਼ਮਾਨਤੀ warrant ਜਾਰੀ ਕਰ ਦਿੱਤੇ ਸਨ। ਤਾਂ ਇਸੇ ਗੱਲ ਦਾ ਹਵਾਲਾ ਦਿੰਦੇ ਹੋਏ ਵਕੀਲ ਉਹਨਾਂ ਦੇ ਵਕੀਲਾਂ ਦੇ ਵੱਲੋਂ ਜੋ ਅਰਜ਼ੀ ਰਾਹੀਂ ਪਾਸਟਰ Bajinder Singh ਦਾ ਪੱਖ ਅਦਾਲਤ ਦੇ ਅੱਗੇ ਰੱਖਿਆ ਗਿਆ, ਤਾਂ ਆਪ ਵੀ ਖੁਦ ਉਹ ਪੇਸ਼ ਹੋ ਗਏ, ਜਿਸ ਤੋਂ ਬਾਅਦ ਹੁਣ ਅਦਾਲਤ ਦੇ ਵੱਲੋਂ ਗੈਰ ਜ਼ਮਾਨਤੀ warrant ਨੂੰ ਰੱਦ ਕਰ ਦਿੱਤਾ ਗਿਆ ਹੈ। ਦੱਸਦੇ ਕਿ ਲੜਕੀ ਦੇ ਵੱਲੋਂ ਕਾਫੀ ਗੰਭੀਰ ਆਰੋਪ ਲਗਾਏ ਗਏ ਜਿਸ ਦੇ ਚਲਦੇ ਪਾਸਟਰ Bajinder Singh ਸਮੇਤ ਕੁੱਲ ਸੱਤ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ। ਤਾਂ ਇਸੀ ਮਾਮਲੇ ਦੀ ਸੁਣਵਾਈ ਅਦਾਲਤ ਵਿਖੇ ਸਤਾਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਸ਼ੁਰੂ ਹੋਈ ਸੀ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਲਦੀ ਹੀ ਕੋਰਟ ਫੈਸਲਾ ਵੀ ਸੁਣਾਵੇਗਾ। ਤਾਂ ਦੋ ਹਜ਼ਾਰ ਅਠਾਰਾਂ ਦੇ ਜਬਰ ਜਨਾਹ ਮਾਮਲੇ ਦੀ ਸੁਣਵਾਈ ਹੋਈ ਹੈ, ਜਿਸ ਦੇ ਹੁਣ ਗੈਰ ਜ਼ਮਾਨਤੀ warrant ਜੋ ਵਾਪਸ ਲੈ ਲਏ ਗਏ ਨੇ, ਰੱਦ ਕਰ ਦਿੱਤੇ ਗਏ ਨੇ। ਦੋ ਹਜ਼ਾਰ ਅਠਾਰਾਂ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਅਦਾਲਤ ਕੁਝ ਫੈਸਲੇ ਤੇ ਵੀ ਹੁਣ ਜੋ ਜਲਦ ਫੈਸਲਾ ਵੀ ਸੁਣਾ ਦੇਗਾ। ਅਦਾਲਤ ਨੇ ਉਕਤ ਮਾਮਲੇ ਦੀ ਅਗਲੀ ਸੁਣਵਾਈ ਤਰੀਕ ਚੌਵੀ ਮਾਰਚ ਨੂੰ ਰੱਖ ਦਿੱਤੀ ਗਈ ਹੈ। ਤਾਂ ਦੋ ਹਜ਼ਾਰ ਅਠਾਰਾਂ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ। ਤਾਂ ਇਸ ਵਾਰ ਵੀ ਜਿਹੜਾ ਇੱਕ ਲੜਕੀ ਦੇ ਵੱਲੋਂ ਹੁਣ ਪਿੱਛੇ ਦਿਨੀ ਵੀ ਪਾਸਟਰ Bajinder Singh ਤੇ ਕਾਫੀ ਗੰਭੀਰ ਆਰੋਪ ਲਗਾਏ ਸੀ, ਪਰ ਹੁਣ ਇਹ ਮਾਮਲਾ ਦੋ ਹਜ਼ਾਰ ਅਠਾਰਾਂ ਦਾ ਹੈ, ਜਿੱਥੇ ਗੈਰ ਜ਼ਮਾਨਤੀ warrant ਪਾਸਟਰ Bajinder Singh ਦੇ ਖਿਲਾਫ ਰੱਦ ਕਰ ਦਿੱਤੇ ਗਏ ਨੇ।